ਆਵਾਰਾ ਪਸ਼ੂਆਂ ਕਰਕੇ ਕਿੰਨੀਆਂ ਜਾਨਾਂ ਗਈਆਂ ਨੇ ਜੋ ਪਹਿਲਾਂ ਵੀ ਲੋਕਾਂ ਨੇ ਗੱਲਾ ਕੀਤੀ ਪਰ ਕੋਈ ਥੋਸ ਸਿੱਟੇ ਨਹੀਂ ਨਿਕਲੇ ਗਏ ਗਾਵਾਂ ਬੜਦ ਇੱਥੇ ਝੋਟੇ ਲੜਦੇ ਲੜਦੇ ਫਿਰਦੇ ਨੇ ਤੇ ਜਿੰਨਾ ਕਰਕੇ ਹੁਣ ਰਾਜਵੀਰ ਜਵੰਦਾ ਵੀਰਾ ਇਸ ਦੁਨੀਆ ਤੋਂ ਚਲਾ ਗਿਆ ਸਾਰੇ ਲੋਕਾਂ ਨੂੰ ਜੇ ਉਹਨਾਂ ਬਾਰੇ ਪਤਾ ਹੈਗਾ ਪਰ ਤੁਸੀਂ ਇਹ ਦੇਖੋ ਕਿ ਜਿਨ੍ਹਾਂ ਨੂੰ ਲੋਕ ਜਾਣਦੇ ਨਹੀਂ ਹੈਗੇ ਕਿੰਨੀਆਂ ਮੌਤਾਂ ਹੁੰਦੀਆਂ ਨੇ ਪੂਰੇ ਮੇਲਾ ਤੇ ਭਾਰਤ ਦੇ ਵਿੱਚ ਜੀ 50000 ਤੋਂ ਲੈ ਕੇ ਲੱਖ ਤੱਕ ਇਨਸਾਨ ਚਲੇ ਜਾਂਦੇ ਨੇ ਸਿਰਫ ਇਹ ਅਣਗਿਲੀਆਂ ਕਰਕੇ ਜਾਨਵਰਾਂ ਦੇ ਆਵਾਰਾ ਜਾਨਵਰਾਂ ਦੇ ਹਾਦਸਿਆਂ ਕਰਕੇ ਸੋ ਇਹਦੇ ਉੱਤੇ ਠੱਲ ਪਾਉਣਾ ਬਹੁਤ ਜ਼ਰੂਰੀ ਹੈ ਜੀ ਸੋ ਮੈਂ ਅੱਜ ਤੁਹਾਡੇ ਸਾਰਿਆਂ ਦੇ ਜ਼ਰੀਏ ਇਹ ਹੀ ਇੱਕ ਮੈਸੇਜ ਦੇਣਾ ਚਾਹੁੰਨਾ ਕਿ ਵੱਧ ਤੋਂ ਵੱਧ ਲੋਕ ਜਾਗਰੂਕ ਹੋਣ ਇਸ ਮਹਿੰਮ ਦੇ ਨਾਲ ਜੁੜਨ ਤਾਂ ਕਿ ਕੱਲ ਤੋਂ ਫੇਰ ਕੋਈ ਹੋਰ ਜ਼ਿੰਦਗੀ ਨਾ ਚਲੀ ਜਾਵੇ ਇਹੀ ਗੱਲ ਹੈ ਜੀ ਇਹੀ ਆਪਾਂ ਜਦੋਂ ਜਾਗਰੂਕਤਾ ਦੀ ਜਿਹੜੀ ਮੈਂ ਗੱਲ ਕਰਦਾ ਬਦਲਾਅ ਦੀ ਜਿਹੜੀ ਮੈਂ ਗੱਲ ਕਰਦਾ ਵੀ ਲੋਕ ਜਿੰਨੇ ਤੋਂ ਵੱਧ ਤੋਂ ਵੱਧ ਜੁੜਨ ਮੈਨੂੰ ਲੱਗਦਾ ਹੈ ਕਿਿਆਂ ਨੂੰ ਤਾਂ ਕਾਉਸੈਸ ਦੇ ਬਾਰੇ ਪਤਾ ਵੀ ਨਹੀਂ ਹੋਣਾ ਆਮ ਜਨਤਾ ਨੂੰ ਕਿ ਕਾਉਸੈਸ ਕੀ ਹੈਗਾ ਸੋ ਇਹੀ ਆਵਾਰਾ ਪਸ਼ੂਆਂ ਨੂੰ ਉਹਨਾਂ ਦੀ ਦੇਖਭਾਲ ਦੇ ਲਈ ਸਾਡੇ ਤੋਂ ਟੈਕਸ ਲਿਆ ਜਾਂਦਾ ਤੇ ਮੈਨੂੰ ਲੱਗਦਾ ਜੀ 2000 ਤੋਂ 3000 ਕਰੋੜ ਟੈਕਸ ਕਾਉਸੈਸ ਦੇ ਨਾਂ ਦੇ ਉੱਤੇ ਇਕੱਠਾ ਹੁੰਦਾ ਪਰ ਅੱਜ ਜਿਹੜਾ ਇਸ ਸ਼ਾਂਤੀ ਮਾਰਚ ਦਾ ਉਦੇਸ਼ ਹੈਗੇ ਜੀ ਉਹ ਇਹ ਹੈ ਵੀ ਆਪਾਂ ਇੱਕ ਇੱਕ ਕਰਕੇ ਕਿਉਂਕਿ ਇਹ ਹੁਣ ਤਾਜ਼ਾ ਤਾਜ਼ਾ ਗੱਲ ਹੋਈ ਹੈਗੀ ਹੈ ਲੋਕਾਂ ਦੇ ਵਿੱਚ ਰੋਸ ਵੀ ਹੈ ਪਰ ਮੈਂ ਕਹਿੰਦਾ ਵੀ ਉਹ ਜਿਹੜਾ ਰੋਸ ਹੈਗਾ ਉਹ ਠੰਡਾ ਨਾ ਪਵੇ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਗੱਲ ਸੁਣਦੇ ਨੇ ਜੀ ਤਾਂ ਉਹਨਾਂ ਅੱਗੇ ਹੀ ਇਹ ਅਪੀਲ ਹੈਗੀ ਹੈ ਕਿ ਸਾਡਾ ਪੰਜਾਬ ਰੰਗਲਾ ਪੰਜਾਬ ਹੈ ਜੀ ਜਿਹੜੀ ਉਹਨਾਂ ਨੇ ਇੱਕ ਹੋ ਚੁੱਕਿਆ ਹੋਇਆ ਹੈਗਾ ਕਿ ਇਹਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ ਸੋ ਇਹ ਸਾਰੇ ਕਦਮ ਲੈਣੇ ਜ਼ਰੂਰੀ ਨੇ ਤੇ ਫੈਸਲੇ ਜਿਹੜੇ ਕੋਈ ਸਖਤ ਫੈਸਲੇ ਲੈਣੇ ਬਹੁਤ ਜ਼ਰੂਰੀ ਨੇ ਤੇ ਸਭ ਤੋਂ ਪਹਿਲਾਂ ਜੇ ਆਪਾਂ ਕਹਿੰਦੇ ਆ ਨਾ ਜੀ ਚਲੋ ਨੌਕਰੀਆਂ ਦੀ ਹੋਰ ਗੱਲਾਂ ਕਰਦੇ ਨੇ ਜੀ ਜਾਨ ਹੀ ਨਹੀਂ ਸੁਰੱਖਿਅਤ ਹੈਗੀ ਜੀ ਤੇ ਮੈਨੂੰ ਲੱਗਦਾ ਭਾਰਤ ਦੇ ਵਿੱਚ ਸਭ ਤੋਂ ਘੱਟ ਦੁਨੀਆ ਦੇ ਵਿੱਚ ਜੇ ਮੈਂ ਗੱਲ ਕਰਾਂ ਜੀ ਤਾਂ ਇੱਥੇ ਸਸਤੀ ਜਾਨ ਹੈ ਜਾਨ ਦੀ ਕੀਮਤ ਨਹੀਂ ਕੋਈ ਪਾਉਂਦਾ ਹੈਗਾ ਜੀ ਜੇ ਜਾਨ ਹੋਊਗੀ ਤਾ ਤੁਹਾਨੂੰ ਨੌਕਰੀਆਂ ਮਿਲਣਗੀਆਂ ਤਾਂ ਬਾਕੀ ਚੀਜ਼ਾਂ ਹੋਣਗੀਆਂ ਪਹਿਲਾਂ ਆਪਾਂ ਜਾਨ ਦੀ ਸੁਰੱਖਿਆ ਤਾਂ ਕਰ ਲਈਏ ਤਾਂ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਜੀ ਸਭ ਤੋਂ ਵੱਡਾ ਜਿਹੜਾ ਸਾਡਾ ਧਰਮ ਹੈ ਸਾਡਾ ਫਰਜ਼ ਹੈ ਉਹ ਇਨਸਾਨੀ ਜਾਨ ਬਚਾਉਣਾ ਜੀ ਜੀ ਬੇਸਿਕਲੀ ਜੀ ਇਹ ਜਿਹੜਾ ਰੋਸ ਮਾਰਚ ਮਾਰਚ ਹੈਗੇ ਜੀ ਸ਼ਾਂਤੀ ਮਾਰਚ ਮੈਂ ਇਹਨੂੰ ਕਹਾਂਗਾ ਕਿਉਂਕਿ ਆਵਾਰਾਂ ਪਸ਼ੂਆਂ ਕਰਕੇ ਕਿੰਨੀਆਂ ਜਾਨਾਂ ਗਈਆਂ ਨੇ ਜੋ ਪਹਿਲਾਂ ਵੀ ਲੋਕਾਂ ਨੇ ਗੱਲਾਂ ਕੀਤੀਆਂ ਪਰ ਕੋਈ ਤੋਸ ਸਿੱਟੇ ਨਹੀਂ ਨਿਕਲੇ ਹੈਗੇ ਕਿਉਂਕਿ ਜਦੋਂ ਕੋਈ ਦੇਖੋ ਕਿਸੇ ਮਾਂ ਦਾ ਪੁੱਤ ਚਲਿਆ ਜਾਂਦਾ ਜੀ ਧੀ ਚਲੀ ਜਾਂਦੀ ਹੈ ਕਿਸੇ ਭੈਣ ਦਾ ਵੀਰ ਚਲਿਆ ਜਾਂਦਾ ਵੀਰ ਦੀ ਭੈਣ ਚਲੀ ਜਾਂਦੀ ਹੈ ਸੁਹਾਗ ਉੱਜੜ ਜਾਂਦੇ ਨੇ ਜੀ ਇੱਕ ਘਰ ਪੂਰਾ ਜਦੋਂ ਤੁਸੀਂ ਉਸ ਮਾਹੌਲ 'ਚ ਜਾਂਦੇ ਹੋ ਫਿਰ ਪਤਾ ਲੱਗਦਾ ਤੇ ਹੁੰਦਾ ਕਿਸ ਕਰਕੇ ਕਰਕੇ ਲੋਕ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦੇ ਆ ਪ੍ਰਸ਼ਾਸਨ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦਾ ਜਦਕਿ ਮੈਂ ਕਹਿੰਦਾ ਜੀ ਇਹ ਗਲਤੀ ਨਹੀਂ ਹੈਗੀ ਹੈ ਲਾਪਰਵਾਹੀਆਂ ਨੇ ਲਾਪਰਵਾਹੀਆਂ ਨਾਲ ਹੋਏ ਕਤਲ ਨੇ ਜੀ ਇਹ ਕਿਹਦੀ ਲਾਪਰਵਾਈਆਂ ਕਿਦੀਆਂ ਹੈਗੀਆਂ ਲਾਪਰਵਾਈਆਂ ਜੀ ਇਹਦੇ ਵਿੱਚ ਜੇ 90% ਜੇ ਮੈਂ ਸਿਸਟਮ ਦੀ ਗੱਲ ਕਰਾਂ ਤਾਂ 10% ਮੇਰੇ ਵਰਗੇ ਲੋਕ ਵੀ ਸ਼ਾਮਿਲ ਹੈਗੇ ਨੇ ਜੀ ਕਿਉਂਕਿ ਕੋਈ ਆਵਾਜ਼ ਨਹੀਂ ਠਾਉਂਦਾ ਜੀ ਬਦਲਾਅ ਦੇ ਲਈ ਆਵਾਜ਼ ਹੋਣਾ ਵੀ ਬਹੁਤ ਜ਼ਰੂਰੀ ਆਵਾਜ਼ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ ਠੀਕ ਹੈ ਪ੍ਰਸ਼ਾਸਨ ਆਪਣੇ ਵੱਲੋਂ ਬਣਦੀਆਂ ਕੋਸ਼ਿਸ਼ਾਂ ਕਰਦੇ ਹੋਣਗੇ ਪਰ ਉਹਦੀ ਪੁੱਛ ਕਿੱਥੇ ਹੈਗੀ ਹੈ ਹੁਣ ਸਾਡੇ ਤੋਂ ਕਾ ਉਸ ਐਸ ਲਿਆ ਜਾਂਦਾ ਠੀਕ ਹੈ ਜੀ ਹੁਣ ਆਪਾਂ ਕਿੰਨੇ ਦੇਖ ਲਓ ਤੁਸੀਂ گاਵਾ ਬੜਦ ਇੱਥੇ ਛੋਟੇ ਲੜਦੇ ਲੜਦੇ ਫਿਰਦੇ ਨੇ ਤੇ ਜਿੰਨਾ ਕਰਕੇ ਹੁਣ ਰਾਜਵੀਰ ਜਵੰਦਾ ਵੀਰਾ ਜੀ ਇਸ ਦੁਨੀਆ ਤੋਂ ਚਲਾ ਗਿਆ ਸਾਰੇ ਲੋਕਾਂ ਨੂੰ ਦੇਖੋ ਉਹਨਾਂ ਬਾਰੇ ਪਤਾ ਹੈਗਾ ਪਰ ਤੁਸੀਂ ਇਹ ਦੇਖੋ ਕਿ ਜਿਨ੍ਹਾਂ ਨੂੰ ਲੋਕ ਜਾਣਦੇ ਨਹੀਂ ਹੈਗੇ ਕਿੰਨੀਆਂ ਮੌਤਾਂ ਹੁੰਦੀਆਂ ਨੇ ਜੀ ਪੂਰੇ ਮੇਲਾ ਦਾ ਭਾਰਤ ਦੇ ਵਿੱਚ ਜੀ 50000 ਤੋਂ ਲੈ ਕੇ ਲੱਖ ਤੱਕ ਇਨਸਾਨ ਚਲੇ ਜਾਂਦੇ ਨੇ ਸਿਰਫ ਇਹ ਅਣਗਿਲੀਆਂ ਕਰਕੇ ਜਾਨਵਰਾਂ ਦੇ ਆਵਾਰਾ ਜਾਨਵਰਾਂ ਦੇ ਹਾਦਸਿਆਂ ਕਰਕੇ ਸੋ ਇਹਦੇ ਉੱਤੇ ਥੱਲ ਪਾਉਣਾ ਬਹੁਤ ਜ਼ਰੂਰੀ ਹੈ ਜੀ ਸੋ ਮੈਂ ਅੱਜ ਤੁਹਾਡੇ ਸਾਰਿਆਂ ਦੇ ਜ਼ਰੀਏ ਇਹੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕ ਜਾਗਰੂਕ ਹੋਣ ਇਸ ਮੁਹਿੰਮ ਦੇ ਨਾਲ ਜੁੜਨ ਤਾਂ ਕਿ ਕੱਲ ਤੋਂ ਫੇਰ ਕੋਈ ਹੋਰ ਜ਼ਿੰਦਗੀ ਨਾ ਚਲੀ ਜਾਵੇ ਸੋ ਗੱਲਾਂ ਬਹੁਤ ਹੋ ਗਈਆਂ ਟਾਈਮ ਹੈਗੇ ਜੀ ਐਕਸ਼ਨ ਲੈਣ ਦਾ ਤੇ ਮੈਂ ਆਪਣੀ ਵੈਬਸਾਈਟ ਮੇਰੀ ਐਨ ਜੀਓ ਹੈਗੀ ਜੀ ਗੇਵੀ ਚਹਿਲ ਫਾਊਂਡੇਸ਼ਨ ਸੋ ਗੇਵੀ ਚਹਿਲ ਫਾਊਂਡੇਸ਼ਨ.com ਦੇ ਉੱਤੇ ਇੱਕ ਪੇਟੀਸ਼ਨ ਵੀ ਜਾਰੀ ਕੀਤੀ ਹੈ ਜਿਹਦੇ ਵਿੱਚ ਇਹ ਬੇਨਤੀ ਕੀਤੀ ਗਈ ਹੈ ਲੋਕਾਂ ਨੂੰ ਕਿ ਜੀ ਉਹਦੇ ਉੱਤੇ ਆਪਣਾ ਕੰਸੈਂਟ ਦੇਣ ਵੀ ਤੁਸੀਂ ਇਸ ਦੇ ਨਾਲ ਸਹਿਮਤ ਹੋ ਤਾਂ ਆਪਣੇ ਵਿਚਾਰ ਰੱਖਣ ਉਸ ਮੈਸੇਜ ਥਰੂ ਸਰਕਾਰ ਤੱਕ ਮੈਸੇਜ ਪਹੁੰਚੇ ਉੱਚ ਅਧਿਕਾਰੀਆਂ ਤੱਕ ਮੈਸੇਜ ਪਹੁੰਚੇ ਤਾਂ ਕਿ ਬਣਦੇ ਜਿਹੜੇ ਵੀ ਇਹਦੇ ਉਹ ਹੈਗੇ ਨੇ ਜੀ ਟੰਗ ਉਹ ਹੋ ਸਕਣ ਸਹੀ ਫੈਸਲੇ ਲੈ ਜਾਣ بس یہی ਬੇਨਤੀ ਹੈ ਜੀ ਸਾਰਿਆਂ ਨੂੰ ਜੀ ਜੀ ਕੀ ਲੱਗਦਾ ਨਹੀਂ ਕਿ ਸੀਐਮ ਸਾਹਿਬ ਖੁਦ ਇੱਕ ਆਰਟਿਸਟ ਵੀ ਰਹੇ ਨੇ ਤੇ ਉਹਨਾਂ ਨੂੰ ਪਤਾ ਹੈ ਕਿ ਇਸ ਤਰ੍ਹਾਂ ਦੀ ਹੱਕ ਹੋ ਰਹੀ ਹੈ ਨੇ ਤੇ ਕਾਉਸਸ ਦੇ ਉੱਪਰ ਹੀ ਆਪਾਂ ਸਵਾਲ ਖੜਾ ਕਰ ਰਹੇ ਵੇ ਕਾਉਸਸ ਐਸੇ ਜਾ ਕੇ ਥੇਰੇ ਆ ਫਿਰ ਇਹੀ ਗੱਲ ਹੈ ਜੀ ਇਹੀ ਆਪਾਂ ਜਦੋਂ ਜਾਗਰੂਕਤਾ ਦੀ ਜਿਹੜੀ ਮੈਂ ਗੱਲ ਕਰਦਾ ਬਦਲਾਅ ਦੀ ਜਿਹੜੀ ਮੈਂ ਗੱਲ ਕਰਦਾ ਵੀ ਲੋਕ ਜਿੰਨੇ ਤੋਂ ਵੱਧ ਤੋਂ ਵੱਧ ਜੁੜਨ ਮੈਨੂੰ ਲੱਗਦਾ ਕਈਆਂ ਨੂੰ ਤਾਂ ਕਾਉਸਸ ਦੇ ਬਾਰੇ ਪਤਾ ਵੀ ਨਹੀਂ ਹੋਣਾ ਆਮ ਜਨਤਾ ਨੂੰ ਕਿ ਕਾਉਸਸ ਕੀ ਹੈਗਾ ਸੋ ਇਹੀ ਆਵਾਰਾ ਪਸ਼ੂਆਂ ਨੂੰ ਉਹਨਾਂ ਦੀ ਦੇਖਭਾਲ ਦੇ ਲਈ ਸਾਡੇ ਤੋਂ ਟੈਕਸ ਲਿਆ ਜਾਂਦਾ ਹੈ ਤੇ ਮੈਨੂੰ ਲੱਗਦਾ ਜੀ 2000 ਤੋਂ 3000 ਕਰੋੜ ਟੈਕਸ ਕਾਉਸਸ ਦੇ ਨਾਂ ਦੇ ਉੱਤੇ ਇਕੱਠਾ ਹੁੰਦਾ ਹੈ ਪਹਿਲਾਂ ਜੀ ਸਰ ਗੱਲਾਂ ਆਪਾਂ ਕਾਉਸਸ ਦੀ ਗੱਲ ਕਰਦੇ ਹਾਂ ਸੜਕਾਂ ਦੇ ਉੱਤੇ ਵੀ ਉਨਾ ਹੀ ਟੈਕਸ ਲਿੱਤਾ ਜਾਂਦਾ ਹੈ ਵਹੀਕਲਸ ਦੇ ਵੀ ਟੈਕਸ ਲਿੱਤਾ ਜਾਂਦਾ ਹੈ ਬਿਲਕੁਲ ਜੀ ਬਿਲਕੁਲ ਟੋਨ ਪਲਾਜ਼ਾ ਇੰਨੇ ਲੱਗੇ ਹੋਏ ਆ ਉਹਨਾਂ ਦਾ ਪੈਸਾ ਇਕੱਠਾ ਹੁੰਦਾ ਇੱਕ ਦਿਨਾਂ ਦੇ ਵਿੱਚ ਬਿਲਕੁਲ ਮੁੱਦੇ ਦੇ ਮੁਤਾਬਿਕ ਇਸੇ ਕਰਣ ਐਕਸੀਡੈਂਟ ਉਹ ਵੀ ਜ਼ਿਆਦਾ ਹੋ ਰਹੇ ਜੀ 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 ਦੇਖੋ ਮੁੱਦੇ ਤਾਂ ਬਹੁਤ ਨੇ ਜੀ ਸੋ ਜਿਹੜੀ ਗੱਲ ਤੁਸੀਂ ਕਹਤੀ ਮੈਂ ਪੂਰਾ ਸਹਿਮਤ ਹਾਂ ਸਾਰੇ ਜਾਨੇ ਸਹਿਮਤ ਨਹੀਂ ਜੀ ਸੜਕਾਂ ਦੀ ਹਾਲਾਤ ਆਪਾਂ ਨੂੰ ਪਤਾ ਹੀ ਨਹੀਂ ਕੀ ਹੁੰਦੇ ਉਹਦੇ ਕਰਕੇ ਬਹੁਤ ਜਾਨਾਂ ਗਈਆਂ ਨੇ ਸਾਡੇ ਫਰੈਂਡ ਸਰਕਲਸ ਦੇ ਵਿੱਚ ਬਹੁਤਾਂ ਦੇ ਨਾਲ ਮਾੜੇ ਹਾਦਸੇ ਵਾਪਰੇ ਨੇ ਪਰ ਅੱਜ ਜਿਹੜਾ ਇਸ ਸ਼ਾਂਤੀ ਮਾਰਚ ਦਾ ਉਦੇਸ਼ ਹੈਗਾ ਜੀ ਉਹ ਇਹ ਹੈ ਵੀ ਆਪਾਂ ਇੱਕ ਇੱਕ ਕਰਕੇ ਕਿਉਂਕਿ ਇਹ ਹੁਣ ਤਾਜ਼ਾ ਤਾਜ਼ਾ ਗੱਲ ਹੋਈ ਹੈਗੀ ਹੈ ਲੋਕਾਂ ਦੇ ਵਿੱਚ ਰੋਸ ਵੀ ਹੈ ਪਰ ਮੈਂ ਇਹ ਕਹਣਾ ਵੀ ਉਹ ਜਿਹੜਾ ਰੋਸ ਹੈਗਾ ਉਹ ਠੰਡਾ ਨਾ ਪਵੇ ਕਿਉਂਕਿ ਹਾਂਜੀ ਜਿਹੜੀ ਗੱਲ ਕਰੀਏ ਜਿਹੜੀ ਹਿਮਾਚਲ ਪ੍ਰੋਡ ਦੇ ਵੱਲੋਂ ਸਰਕਾਰ ਨੂੰ ਟਟਕਾਰ ਵੀ ਲਾਈ ਗਈ ਤੇ ਕਿਹਾ ਵੀ ਗਿਆ ਕਿ ਕਾਉਸਸ ਜਾ ਕਿੱਥੇ ਰਹਾ ਉਹਦਾ ਹਿਸਾਬ ਦਿੱਤਾ ਜਾਵੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਪੰਜਾਬ ਸਰਕਾਰ ਨੂੰ ਵੀ ਇਹ ਜਾ ਕੁਝ ਕਰਨਾ ਚਾਹੀਦਾ ਬਿਲਕੁਲ ਜੀ ਤਾਂ ਹੀ ਕਹਿੰਦੇ ਵੀ ਇੱਥੇ ਕਿਉਂਕਿ ਆਪਣੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਉਹ ਗੱਲ ਸੁਣਦੇ ਨੇ ਜੀ ਤਾਂ ਉਹਨਾਂ ਅੱਗੇ ਹੀ ਇਹ ਅਪੀਲ ਹੈਗੀ ਆ ਕਿ ਸਾਡਾ ਪੰਜਾਬ ਰੰਗਲਾ ਪੰਜਾਬ ਹੈ ਜੀ ਜਿਹੜੀ ਉਹਨਾਂ ਨੇ ਇੱਕ ਹੋ ਚੁੱਕਿਆ ਹੋਇਆ ਹੈਗਾ ਕਿ ਇਹਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ ਸੋ ਇਹ ਸਾਰੇ ਕਦਮ ਲੈਣੇ ਜ਼ਰੂਰੀ ਨੇ ਤੇ ਫੈਸਲੇ ਜਿਹੜੇ ਕੋਈ ਸਖਤ ਫੈਸਲੇ ਲੈਣੇ ਬਹੁਤ ਜ਼ਰੂਰੀ ਨੇ ਤੇ ਸਭ ਤੋਂ ਪਹਿਲਾਂ ਜੇ ਆਪਾਂ ਕਹਿੰਦੇ ਆ ਨਾ ਜੀ ਚਲੋ ਨੌਕਰੀਆਂ ਦੀ ਹੋਰ ਗੱਲਾਂ ਕਰਦੇ ਨੇ ਜੇ ਜਾਨ ਹੀ ਨਹੀਂ ਸੁਰੱਖਿਅਤ ਹੈਗੀ ਜੀ ਤੇ ਮੈਨੂੰ ਲੱਗਦਾ ਭਾਰਤ ਦੇ ਵਿੱਚ ਸਭ ਤੋਂ ਘੱਟ ਦੁਨੀਆ ਦੇ ਵਿੱਚ ਜੇ ਮੈਂ ਗੱਲ ਕਰਾਂ ਜੀ ਤਾਂ ਇੱਥੇ ਸਸਤੀ ਜਾਨ ਹੈ ਜਾਨ ਦੀ ਕੀਮਤ ਨਹੀਂ ਕੋਈ ਪਾਉਂਦਾ ਹੈਗਾ ਜੀ ਜੇ ਜਾਨ ਹੋਊਗੀ ਤਾਂ ਤੁਹਾਨੂੰ ਨੌਕਰੀਆਂ ਮਿਲਣਗੀਆਂ ਤਾਂ ਬਾਕੀ ਚੀਜ਼ਾਂ ਹੋਣਗੀਆਂ ਪਹਿਲਾਂ ਆਪਾਂ ਜਾਨ ਦੀ ਸੁਰੱਖਿਆ ਤਾਂ ਕਰ ਲਈਏ ਤਾਂ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਜੀ ਸਭ ਤੋਂ ਵੱਡਾ ਜਿਹੜਾ ਸਾਡਾ ਧਰਮ ਹੈ ਸਾਡਾ ਫਰਜ਼ ਹੈ ਉਹ ਇਨਸਾਨ ਦੀ ਜਾਨ ਬਚਾਉਣਾ ਹੈ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਸਾਲਵ ਕਰੋਗੇ ਕਿਉਂਕਿ ਗੁਰਿੰਦਰ ਕੁਮੰਦ ਵੀ ਕੱਲ੍ਹ